ਸਰਕਾਰੀ ਐਲੀਮੈਂਟਰੀ ਸਕੂਲ ਦੇ ਅਧਿਆਪਕ ਨੇ ਛੋਟੀਆਂ ਬੱਚੀਆਂ ਨਾਲ ਸ਼ਰਮਨਾਕ ਹਰਕਤ ਕੀਤੀ ਹੈ। ਜੀ ਹਾਂ, ਮਜੀਠਾ ਹਲਕੇ 'ਚ ਸਰਕਾਰੀ ਸਕੂਲ ਵਿੱਚ ਛੋਟੀਆਂ ਬੱਚੀਆਂ ਨਾਲ ਅਧਿਆਪਕ ਵੱਲੋਂ ਅਸ਼ਲੀਲ ਤਰੀਕੇ ਨਾਲ ਛੇੜਛਾੜ ਕਰਨ ਦਾ ਗੰਭੀਰ ਮਾਮਲਾ ਸਾਹਮਣੇ ਆਇਆ ਹੈ। ਇਹ ਮਾਮਲਾ ਬੇਸ਼ੱਕ ਇਸ ਪੂਰੇ ਮਾਮਲੇ 'ਚ ਪੁਲਿਸ ਨੇ ਕੇਸ ਦਰਜ ਕਰ ਲਿਆ, ਪਰ ਅਧਿਆਪਕ ਹਾਲੇ ਵੀ ਫਰਾਰ ਦੱਸਿਆ ਜਾ ਰਿਹਾ ਹੈ। ਉਧਰ ਵਿਭਾਗ ਨੇ ਅਧਿਆਪਕ ਨੂੰ ਤੁਰੰਤ ਪ੍ਰਭਾਵ ਨਾਲ ਬਰਖਾਸਤ ਕਰ ਦਿੱਤਾ ਹੈ, ਜਦਕਿ ਪੀੜਤ ਬੱਚੀਆਂ ਦੀ ਉਮਰ ਅੱਠ ਤੋਂ ਦਸ ਸਾਲ ਦੱਸੀ ਜਾ ਰਹੀ ਹੈ। ਇਹ ਪੂਰਾ ਮਾਮਲਾ ਮਜੀਠਾ ਹਲਕੇ 'ਚ ਪੈਂਦੇ ਪਿੰਡ ਰੱਖ ਭੰਗਵਾ ਦੇ ਸਰਕਾਰੀ ਐਲੀਮੈਂਟਰੀ ਸਕੂਲ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਪੰਜਵੀਂ ਜਮਾਤ 'ਚ ਪੜ੍ਹਦੀਆਂ ਬੱਚੀਆਂ ਨਾਲ ਅਧਿਆਪਕ ਨੇ ਛੇੜਛਾੜ ਕੀਤੀ, ਜਿਸ ਤੋਂ ਬਾਅਦ ਹੁਣ ਬੱਚੀਆਂ ਦੇ ਮਾਪਿਆਂ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਹੈ।
ਇਹ ਬੱਚੇ ਸਾਡੇ ਨਾਲ ਜੀ ਇਹ ਘਟਨਾ ਹੋਈ ਜੇ ਜੀ, ਇਹ ਤੇ ਮਾਸਟਰ ਮਾੜੇ ਕੰਮ ਕਰਦਾ ਸੀ ਤੇ ਉਹ ਬੱਚੀਆਂ ਸਾਡੀਆਂ ਸਾਨੂੰ ਘਰ ਜਾ ਕੇ ਨਹੀਂ ਸੀ ਦੱਸਦੀਆਂ ਦੱਸਦੀਆਂ ਡਾ- ਇਹਨੇ ਧਮਕਾਇਆ ਸੀ ਕਿ ਤੁਹਾਨੂੰ ਮੈਂ ਮਾਰੂੰਗਾ ਜੇ ਤੁਸੀਂ ਆਪਣੇ ਮਾਂ ਪਿਓ ਨੂੰ ਦੱਸਿਆ ਘਰ ਜਾ ਕੇ। ਤੇ ਉਹ ਡਰਦੀਆਂ ਨਹੀਂ ਦੱਸਦੀਆਂ, ਤੇ ਕੱਲ ਸਾਨੂੰ ਜੀ ਪਤਾ ਲੱਗਾ ਇਹ ਗੱਲ ਦਾ ਵੀ।
ਕਦੋਂ ਦੀ ਘਟਨਾ ਹੈ?
ਘਟਨਾ ਨੂੰ ਤੇ ਹੋ ਗਏ ਅੱਠ ਕੁ ਦਿਨ, ਇੱਕ ਮੈਡਮ ਦਾ ਵੀ ਨਾਂ ਰੋਲ ਆ ਵਿੱਚ ਕਿ ਜਿਹਨੂੰ ਫੋਨ ਕੀਤਾ ਸੀ ਤੇ ਉਹਨੇ ਕਿਹਾ ਕਿ ਮੈਂ ਬਦਲੀ ਕਰਾ ਦਿੰਨੀ ਆ ਮਾਸਟਰ ਦੀ, ਤੁਸੀਂ ਨਾ ਰੌਲਾ ਪਾਇਓ।
ਉਹਦਾ ਕੀ ਰੋਲ ਹੈ?
ਤੇ ਜੀ ਕੱਲ ਗੱਲ ਕਰਨੀ ਸੀ ਤੇ ਕੱਲ ਸਾਨੂੰ ਸਾਰਾ ਪਤਾ ਲੱਗ ਗਿਆ, ਫਿਰ ਮਾਮਲਾ ਖਰਾਬ ਇੱਥੇ ਹੋ ਗਿਆ।
ਪੁਲਿਸ ਅਧਿਕਾਰੀਆਂ ਮੁਤਾਬਕ ਸਕੂਲ ਦਾ ਅਧਿਆਪਕ ਰਾਕੇਸ਼ ਕੁਮਾਰ ਪੰਜਵੀਂ ਜਮਾਤ ਦੀਆਂ ਤਿੰਨ ਵਿਦਿਆਰਥਣਾਂ ਨੂੰ ਪੜ੍ਹਾਉਣ ਦੇ ਬਹਾਨੇ ਉਹਨਾਂ ਨਾਲ ਗਲਤ ਹਰਕਤਾਂ ਕਰਦਾ ਸੀ। ਕੁੜੀਆਂ ਦੇ ਪਰਿਵਾਰ ਵਾਲਿਆਂ ਨੇ ਦੱਸਿਆ ਹੈ ਕਿ ਜਦੋਂ ਬੱਚੀਆਂ ਨੂੰ ਸਰਦੀਆਂ ਦੀਆਂ ਛੁੱਟੀਆਂ ਤੋਂ ਬਾਅਦ ਸਕੂਲ ਜਾਣ ਲਈ ਕਿਹਾ ਗਿਆ ਤਾਂ ਉਹਨਾਂ ਨੇ ਸਕੂਲ ਜਾਣ ਤੋਂ ਇਨਕਾਰ ਕਰ ਦਿੱਤਾ ਅਤੇ ਜਦੋਂ ਬੱਚਿਆਂ ਦੇ ਮਾਪਿਆਂ ਨੇ ਇਸ ਦਾ ਕਾਰਨ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਨਾਲ ਉਹਨਾਂ ਦਾ ਅਧਿਆਪਕ ਦੁਰਵਿਹਾਰ ਕਰਦਾ ਹੈ ਅਤੇ ਉਹਨਾਂ ਨਾਲ ਅਸ਼ਲੀਲ ਹਰਕਤਾਂ ਕਰਦਾ ਹੈ, ਜਿਸ ਤੋਂ ਬਾਅਦ ਮਾਪਿਆਂ ਨੇ ਇਸ ਪੂਰੇ ਮਾਮਲੇ ਦੀ ਸ਼ਿਕਾਇਤ ਪੁਲਿਸ ਕੋਲ ਦਰਜ ਕਰਵਾਈ।
ਕੱਲ ਭੰਗਵਾ ਅਹ ਸਾਨੂੰ ਭੰਗਵਾ ਪਿੰਡ ਤੋਂ ਇੱਕ ਸ਼ਿਕਾਇਤ ਆਈ ਸੀ ਕਿ ਜਿਹੜੀਆਂ ਸਰਕਾਰੀ ਪ੍ਰਾਇਮਰੀ ਸਕੂਲ ਰੱਖ ਭੰਗਵਾ, ਉਹਦੇ ਵਿੱਚ ਟੀਚਰ ਨੇ ਰਜੇਸ਼ ਕੁਮਾਰ, ਉਹਨਾਂ ਵੱਲੋਂ ਛੋਟੀਆਂ ਬੱਚੀਆਂ ਦੇ ਨਾਲ ਕੋਈ ਜਿਹੜੀ ਆ ਉਹ ਘਟਨਾ ਕੀਤੀ ਗਈ ਹੈ, ਜਿਹੜੀ ਅਹ, ਮੰਦੀ ਘਟਨਾ ਕੀਤੀ ਗਈ ਹੈ, ਜਿਹੜੀ ਕਿ ਸ਼ਰਮਸਾਰ ਹੈ, ਸ਼ਰਮਸਾਰ ਕਰਨ ਵਾਲੀ, ਤੇ ਉਹ 'ਤੇ ਹੀ ਮੁਕੱਦਮਾ ਦਰਜ ਕੀਤਾ ਹੈ।
ਹੂੰ।
ਜਿਹੜੀ ਉਹਦੀ ਜਿਹੜੀ ਵੀ ਜਿਹੜੀ ਵੀ ਉਹਦੀ ਅਹ, ਉਹਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਊਗੀ। ਉਹਨੂੰ ਫੜਨ ਵਾਸਤੇ ਅਸੀਂ ਛਾਪੇਮਾਰੀ ਕਰ ਰਹੇ ਹਾਂ। ਉਸ ਸਮੇਤ ਪਰਿਵਾਰ ਹੀ ਗੱਲ ਦਾ ਭਗੌੜਾ ਹੈ ਕਰਦੇ ਹੋਏ।
ਪਰਿਵਾਰ ਨੇ ਕੀ ਸ਼ਿਕਾਇਤ ਕੀਤੀ ਹੈ?
ਪਰਿਵਾਰ ਨੇ ਉਹ ਬੱਚੀਆਂ ਦੀ ਸ਼ਿਕਾਇਤ ਸਾਡੇ ਅਹ, ਇਹ ਆਈ ਸੀ ਕਿ ਜਿਹੜੀਆਂ ਛੋਟੀਆਂ ਬੱਚੀਆਂ ਨੇ, ਅਹ, ਚੌਥੀ ਪੰਜਵੀਂ ਕਲਾਸ ਦੀਆਂ ਬੱਚੀਆਂ ਨੇ, ਉਹਨਾਂ ਦੇ ਨਾਲ ਮਾਸਟਰ ਨੇ ਜਿਹੜੀ ਆ ਉਹ ਅਹ, ਗਲਤ ਘਟਨਾ ਕੀ- ਜਿਹੜੀ ਜਿਹਨੂੰ ਕਿਹਾ ਜਾ ਸਕਦਾ ਕਿ ਫਿਜ਼ੀਕਲ ਟੱਚ ਜਿਹੜਾ ਉਹਨਾਂ ਕੋਲ ਜਿਹੜਾ ਉਹ ਕਰਵਾਇਆ, ਜਿਹੜਾ ਜਿਹੜਾ ਕਿ ਜਿਹਦੇ ਵਿੱਚ ਅਸੀਂ ਪੌਕਸੋ ਤੇ ਤਿੰਨ ਸੌ ਚੁਰੰਜਾ ਦੇ ਤਹਿਤ ਪਰਚਾ ਦਰਜ ਕੀਤਾ।
ਤੇ ਇਹ ਕਿੱਥੋਂ ਦਾ ਟੀਚਰ ਹੈ ਜੀ ਇਹ?
ਇਹ ਅਹ, ਰਹਿਣ ਵਾਲਾ ਮਜੀਠੇ ਦਾ, ਰਜੇਸ਼ ਕੁਮਾਰ ਦਾ ਨਾਂ ਆ ਤੇ ਇਸ ਰੱਖ ਭੰਗਵਾ ਸਕੂਲ ਦੇ ਵਿੱਚ ਇਹ ਲੱਗਾ।
ਹੂੰ। ਤੇ ਕਿੰਨੀ ਦੇਰ ਤੋਂ ਟੀਚਰ ਹੈ ਜੀ ਇਹ?
ਇਹ ਤਕਰੀਬਨ ਦੋ ਸਾਲ ਤੋਂ ਹੀ ਆਇਆ ਆ ਅਹ, ਅਜੇ ਪ੍ਰੋਬੇਸ਼ਨ ਪੀਰੀਅਡ ਦੇ ਉੱਤੇ।
ਹੂੰ। ਤੇ ਕੀ ਇਹਦੇ ਵੱਲੋਂ ਮਤਲਬ ਕਿੰਨੀ ਕੁ ਲੜਕੀਆਂ ਦਾ ਕੀਤਾ ਗਿਆ?
ਇਹ ਤਿੰਨ ਕੁ ਲੜਕੀਆਂ ਦੇ ਨਾਲ ਜਿਹੜਾ ਛੇੜਛਾੜ ਦਾ ਮਾਮਲਾ ਸਾਹਮਣੇ ਆਇਆ।
ਤੇ ਉਹਨਾਂ ਨੇ ਫਿਰ ਕਿਉਂ ਕੀ ਕਿਹਾ ਕਿ ਸਕੂਲ ਨਹੀਂ ਜਾਣਾ, ਕੀ ਕੀ ਕਿਹਾ?
ਹਾਂ ਹਾਂ ਉਹਨਾਂ ਨੇ ਕਿਤੇ ਜਦੋਂ ਇਹ ਇਹ ਜਿਹੜੀ ਆ ਅਹ ਉਹਨਾਂ ਬੱਚਿਆਂ ਦੇ ਨਾਲ ਜਿਹੜੀ ਛੇੜਛਾੜ ਆ ਇਹ ਕੀਤੀ ਗਈ ਆ, ਅਹ ਜਿਹੜੀਆਂ ਸ- ਅਹ ਸਰਦੀਆਂ ਵਾਲੀਆਂ ਛੁੱਟੀਆਂ ਤੋਂ ਪਹਿਲਾਂ ਕੀਤੀ ਗਈ ਸੀ ਤੇ ਜਦੋਂ ਛੁੱਟੀਆਂ ਤੋਂ ਬਾਅਦ ਪੇਰੈਂਟਸ ਨੇ ਉਹਨਾਂ ਨੂੰ ਸਕੂਲੇ ਜਾਣ ਵੱਲੋਂ ਕਿਹਾ ਤੇ ਉਹਨਾਂ ਨੇ ਇਨਕਾਰ ਕੀਤਾ ਕਿ ਜਿਹੜਾ ਟੀਚਰ ਆ ਸਾਡੇ ਤੇ ਤੇ ਮੰਦੀ ਨਜ਼ਰ ਰੱਖਦਾ ਹੈ, ਗਲਤ ਨਜ਼ਰ ਰੱਖਦਾ ਹੈ ਤੇ ਅਸੀਂ ਸਕੂਲੇ ਨਹੀਂ ਜਾਣਾ।
ਹੂੰ। ਹੂੰ।
ਜਿਸ ਤੇ ਫਿਰ ਜਿਹੜੀ ਇਸ ਗੱਲ ਸਾਹਮਣੇ ਆਉਣ ਤੇ ਅਸੀਂ ਤੁਰੰਤ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ।
ਅਹ ਕਿੰਨਾ ਕੁ ਸਰ ਘਿਨਾਉਣਾ ਕੰਮ ਹੈ ਜੀ ਇਹ?
ਇਹ ਬਹੁਤ ਘਿਨਾਉਣਾ ਕੰਮ ਹੈ। ਇਹ ਇੱਕ ਅਹ, ਸਕੂਲ ਦੇ ਵਿੱਚ ਟੀਚਰ ਵੱਲੋਂ ਜਿਹੜਾ ਗੁ- ਜਿਹਨੂੰ ਗੁਰੂ ਦੀ ਉਪਾਧੀ ਮਿਲੀ ਆ, ਉਹਦੇ ਵੱਲੋਂ ਇਹ ਕੰਮ ਕਰਨਾ ਇਹ ਬਹੁਤ ਹੀ ਸ਼ਰਮਸਾਰ ਘਟਨਾ ਹੈ।
ਤੇ ਗ੍ਰਿਫਤਾਰੀ ਵਾਸਤੇ ਕੀ ਕੀਤਾ ਜਾ
ਹਾਂ, ਗ੍ਰਿਫਤਾਰੀ ਅਸੀਂ ਇਹਦੀ ਅਹ, ਕਰਾਂਗੇ ਜ਼ਰੂਰ, ਇਹਦੀ ਜਲਦੀ ਗ੍ਰਿਫਤਾਰੀ ਕਰ ਲਈ ਜਾਊਗੀ।
ਕਿਹੜੀ ਕਿਹੜੀ ਧਾਰਾ ਲਾਈ ਸਰ?
ਇਹਦੇ ਉੱਤੇ ਅਸੀਂ ਤਿੰਨ ਸੌ ਚੁਰੰਜਾ ਸੈਕਸ਼ਨ ਇਹ ਹੈ ਤੇ ਨਾਲ ਪੌਕਸੋ ਐਕਟ ਜਿਹੜਾ ਅਹ, ਛੋਟਿਆਂ ਬੱਚਿਆਂ ਦੇ ਖਿਲਾਫ ਸਰੀਰਕ ਜਿਹੜਾ ਜੁਰਮ ਜਿਹੜਾ ਵੀ ਸਾਹਮਣੇ ਆਉਂਦਾ ਹੈ, ਉਹ ਤੇ ਅਸੀਂ ਦਰਜ ਕਰਦੇ ਹਾਂ, ਜਲਦੀ ਤੋਂ ਜਲਦੀ ਗ੍ਰਿਫਤਾਰ।
ਤੇ ਗ੍ਰਿਫਤਾਰ ਕੀਤਾ ਜਾਏਗਾ? ਦੋਸ਼ੀ ਫਰਾਰ ਹੈ?
ਹਾਂ, ਦੋਸ਼ੀ ਫਰਾਰ ਹੈ। ਸ- ਉਹ ਸਾਡੇ ਘਰ ਦੇ ਵਿੱਚ ਉਹਨਾਂ ਦੇ ਜਿੰਦੇ ਵੱਜੇ, ਦੋਸ਼ੀ ਫਰਾਰ ਹੈ ਪਰ ਜਲਦੀ ਫੜ ਲਿਆ ਜਾਊ।
ਉਧਰ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਸਿੱਖਿਆ ਵਿਭਾਗ ਵੱਲੋਂ ਅਧਿਆਪਕ ਨੂੰ ਤੁਰੰਤ ਪ੍ਰਭਾਵ ਨਾਲ ਬਰਖਾਸਤ ਕਰ ਦਿੱਤਾ ਗਿਆ ਹੈ, ਜਦਕਿ ਪੁਲਿਸ ਵੱਲੋਂ ਉਸ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਉਧਰ ਇਸ ਮਾਮਲੇ 'ਚ ਅਕਾਲੀ ਆਗੂ ਬਿਕਰਮ ਮਜੀਠੀਆ ਨੇ ਵੀ ਅਧਿਆਪਕ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਮਜੀਠੀਆ ਨੇ ਕਿਹਾ ਹੈ ਕਿ ਸਰਕਾਰੀ ਸਕੂਲ ਵਿੱਚ ਛੋਟੀਆਂ ਬੱਚੀਆਂ ਨਾਲ ਅਧਿਆਪਕ ਵੱਲੋਂ ਅਸ਼ਲੀਲ ਛੇੜਛਾੜ ਦਾ ਮਾਮਲਾ ਬੇਹੱਦ ਗੰਭੀਰ ਹੈ। ਇਸ ਮਾਮਲੇ 'ਚ ਬੇਸ਼ੱਕ ਕੇਸ ਤਾਂ ਦਰਜ ਹੋ ਗਿਆ ਹੈ, ਪਰ ਅਧਿਆਪਕ ਖਿਲਾਫ ਕੋਈ ਵੀ ਸਖਤ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਇਸ ਮਾਮਲੇ 'ਚ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਤੋਂ ਮੰਗ ਕੀਤੀ ਹੈ ਕਿ ਅਧਿਆਪਕ ਨੂੰ ਮਿਸਾਲੀ ਸਜ਼ਾ ਦਿੱਤੀ ਜਾਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਹੁਤ ਹੀ ਇੱਕ ਚਿੰਤਾਜਨਕ ਤੇ ਦੁਖਦਾਈ ਜਿਹੜੀ ਖਬਰ ਅਖਬਾਰਾਂ 'ਚ ਛਪੀ ਆ ਕਿ ਰੱਖ ਭੰਗਵਾ ਸਕੂਲ, ਐਲੀਮੈਂਟਰੀ ਸਕੂਲ, ਜਿੱਥੇ ਉਹਦੇ ਇੱਕ ਅਧਿਆਪਕ ਨੇ ਛੋਟੀ ਛੋਟੀ ਬੱਚੀਆਂ ਦੇ ਨਾਲ ਬਦਸਲੂਕੀ, ਬਹੁਤ ਵੱਡੇ ਪੱਧਰ ਤੇ ਮਿਸਬਿਹੇਵ ਕੀਤਾ। ਔਰ ਮੈਨੂੰ ਇਹ ਉੱਥੋਂ ਮੈਂ ਹੁਣੇ ਜਿਹੜੀ ਉਹਨਾਂ ਬੱਚੀਆਂ ਦੀ ਦਾਦੀ ਜੀ ਨੇ, ਉਹਨਾਂ ਨਾਲ ਮੈਂ ਗੱਲ ਕੀਤੀ ਔਰ ਮੇਰੇ ਧਿਆਨ ਚੋਂ ਲੈ ਕੇ ਆਇਆ ਕਿ ਇਹ ਸਾਰਾ ਵਾਕਿਆ ਵੀਹ ਤਰੀਕ ਤੋਂ ਸਮੇਂ ਦੇ ਨੇੜੇ ਤੇੜੇ ਦਾ ਹੈ ਜੋ ਉਹਨਾਂ ਨੇ ਮੈਨੂੰ ਦੱਸਿਆ। ਔਰ ਉਹਨਾਂ ਨੇ ਇਹ ਗੱਲ ਵੀ ਦੱਸੀ ਕਿ ਕਿਵੇਂ ਉਹਨਾਂ ਨੂੰ ਇਹ ਗੱਲ ਉਦੋਂ ਧਿਆਨ 'ਚ ਲਿਆਈ ਕਿਉਂਕਿ ਬੱਚਿਆਂ ਨੂੰ ਇੰਨਾ ਡਰਾਤਾ ਗਿਆ ਸੀ, ਧਮਕਾਤਾ ਗਿਆ ਸੀ ਉਸ ਰਕੇਸ਼ ਕੁਮਾਰ ਅਧਿਆਪਕ ਵੱਲੋਂ ਕਿ ਉਹ ਘਰ ਜਾ ਕੇ ਗੱਲ ਹੀ ਨਹੀਂ ਕਰਦੀਆਂ ਸੀ। ਗੱਲ ਸਾਹਮਣੇ ਤਦ ਆਈ ਜਦ ਉਹਨਾਂ ਨੇ ਸਕੂਲ ਜਾਣ ਤੋਂ ਇਨਕਾਰ ਕਰਤਾ। ਕਮਾਲ ਦੀ ਗੱਲ ਹੈ ਭਗਵੰਤ ਮਾਨ ਜੀ, ਤੁਸੀਂ ਸਕੂਲ ਰਿਫਾਰਮਸ ਦੀ ਗੱਲ ਕਰਦੇ ਹੋ ਔਰ ਸਕੂਲ 'ਚ ਜੋ ਹਾਲਾਤ ਬਣੇ ਪਏ ਆ, ਉਹ ਇਹ ਬੱਚਿਆਂ ਦੇ ਮਾਪੇ, ਇਹਨਾਂ ਬੱਚਿਆਂ ਦੇ ਦਾਦਾ ਦਾਦੀ ਆਪ ਮੂੰਹੋਂ ਬਿਆਨ ਕਰ ਰਹੇ ਹੈ। ਇਸ ਲਈ ਮੈਂ ਡਿਮਾਂਡ ਕਰਦਾ ਕਿ ਪਹਿਲਾਂ ਤਾਂ ਇਹਨਾਂ ਬੱਚਿਆਂ ਨੂੰ ਮਿਸਬਿਹੇਵ, ਬਦਸਲੂਕੀ, ਅਸ਼ਲੀਲ ਹਰਕਤਾਂ ਕਰਨੀਆਂ, ਫਿਰ ਉਹਨਾਂ ਨੂੰ ਡਰਾਉਣਾ ਧਮਕਾਉਣਾ। ਉਹਨਾਂ ਨੇ ਕੰਪਲੇਂਟ ਕੀਤੀ, ਉਸ ਕੰਪਲੇਂਟ ਦਾ ਕੋਈ ਅ, ਅਸਰ ਨਹੀਂ ਹੋਇਆ। ਇਹ ਤਾਂ ਉਦੋਂ ਰੌਲਾ ਪਿਆ ਜਦੋਂ ਬੱਚਿਆਂ ਨੂੰ ਪੁੱਛਿਆ ਗਿਆ ਕਿ ਤੁਸੀਂ ਆ ਸਕੂਲ ਕਿਉਂ ਨਹੀਂ ਜਾਂਦੇ। ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਕਿ ਰਕੇਸ਼ ਕੁਮਾਰ ਆ ਗਿਆ ਅੱਜ ਸਕੂਲ 'ਚ, ਉਹ ਰੱਖ ਭੰਗਵਾਂ ਦੇ ਸਕੂਲ 'ਚ ਜਾਣ ਤੋਂ ਇਨਕਾਰ ਕਰ ਜਾਂਦੀਆਂ ਸਨ।
ਦੱਸੀਏ ਕਿ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਅਧਿਆਪਕ ਲਗਾਤਾਰ ਫਰਾਰ ਚੱਲ ਰਿਹਾ ਹੈ ਅਤੇ ਪੁਲਿਸ ਵੱਲੋਂ ਉਸ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ, ਜਦਕਿ ਇਹ ਵੀ ਸਾਹਮਣੇ ਆਇਆ ਹੈ ਕਿ ਅਧਿਆਪਕ ਬੱਚਿਆਂ ਨੂੰ ਕਿਸੇ ਨੂੰ ਵੀ ਨਾ ਦੱਸਣ ਲਈ ਡਰਾਉਂਦਾ ਧਮਕਾਉਂਦਾ ਵੀ ਸੀ, ਜਿਸ ਕਾਰਨ ਉਸ ਖਿਲਾਫ ਬੱਚਿਆਂ ਨਾਲ ਅਸ਼ਲੀਲ ਹਰਕਤਾਂ ਕਰਨ ਦੇ ਨਾਲ ਨਾਲ ਬੱਚਿਆਂ ਨੂੰ ਡਰਾਉਣ ਧਮਕਾਉਣ ਦਾ ਕੇਸ ਦਰਜ ਕਰਨ ਦੀ ਵੀ ਮੰਗ ਕੀਤੀ ਜਾ ਰਹੀ ਹੈ। Bureau report, Central Punjab T V.